ਮੰਨ ਲਓ ਕਿ ਜੇਕਰ ਗੋਲੀ ਕਿਸੇ ਨਿਰਦੋਸ਼ ਦੇ ਲੱਗ ਜਾਂਦੀ, ਕਿਉਂਕਿ ਉੱਥੇ ਹੋਰ ਸੰਗਤ ਵੀ ਮੌਜੂਦ ਸੀ, ਮੱਥਾ ਟੇਕਣ ਦੇ ਲਈ ਲੋਕ ਆ ਰਹੇ ਸੀ, ਜੇਕਰ ਕਿਸੇ ਹੋਰ ਦੀ ਗੋਲੀ ਲੱਗ ਜਾਂਦੀ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੁੰਦਾ?
ਜਿਸ ਤਰੀਕੇ ਦਾ ਭਾਈ Narain Singh Chaura ਦਾ ਪਿਛੋਕੜ ਆ, ਸਵਾਲ ਹੀ ਪੈਦਾ ਨਹੀਂ ਹੁੰਦਾ ਕਿਸੇ ਹੋਰ ਦੇ ਲੱਗ।
ਹੂੰ
ਬਸ ਇਹਦਾ ਇੱਕੋ ਜਵਾਬ। ਪੱਗ ਜਾਣ ਬੁੱਝ ਕੇ ਲਾਹ ਦੇਣੀ ਹੈ, ਕਹਿੰਦੇ ਵੱਡੇ ਘਟਨਾਕ੍ਰਮ ਦੇ ਵਿੱਚ ਨਿੱਕੀ ਚੀਜ਼ ਵਾਪਰ ਗਈ। ਇਹਦਾ ਮਤਲਬ ਫਿਰ ਅਸੀਂ ਮੰਨ ਲਈਏ ਵੀ ਜਿੱਦਾਂ ਦਾ ਤੁਹਾਡਾ ਬਿਆਨ ਆ ਵੀ ਵੱਡੇ ਦੇ ਵਿੱਚ ਨਿੱਕੀਆਂ ਚੀਜ਼ਾਂ ਵਾਪਰ ਜਾਂਦੀਆਂ, ਫਿਰ ਰਾਜੀਵ ਗਾਂਧੀ ਠੀਕ ਹੀ ਆਪਣੀ ਜਗ੍ਹਾ ਵੀ ਜਦੋਂ ਵੱਡਾ ਦਰਖਤ ਗਿਰਦਾ ਉਦੋਂ ਧਰਤੀ ਹਿਲਦੀ ਹੈ।
ਹੂੰ ਹੂੰ
ਉਸ ਬਿਆਨ ਨੂੰ ਤਾਂ ਤੁਸੀਂ ਕਹਿੰਦੇ ਹੋ ਜੀ ਨਹੀਂ ਨਹੀਂ ਹਾਹਾਕਾਰ ਮਚਾ ਲੈਂਦੇ ਹੋ, ਤੇ ਆਪ ਤੁਸੀਂ ਕਿੱਦਾਂ ਦਾ ਬਿਆਨ ਦੇ ਰਹੇ ਹੋ? ਤੁਹਾਡੇ ਅਕਾਲੀ ਵਰਕਰ ਨੇ ਜਿਹੜਾ ਕਿ ਤੁਸੀਂ ਯੂਥ ਦਾ ਪ੍ਰਧਾਨ ਲਾਇਆ, ਉਹਨੇ ਜਾਣ ਬੁੱਝ ਕੇ ਭਾਈ Narain Singh Chaura ਦੀ ਪੱਗ ਲਾਹੀ ਹੈ। ਇਹ ਬੰਦਾ ਮਗਰੋਂ ਆ ਰਿਹਾ ਤੇ ਕਹਿੰਦਾ ਆ ਰਿਹਾ ਸੀ ਪੱਗ ਲਾਓ ਇਹਦੀ, ਪੱਗ ਲਾਓ ਇਹਦੀ, ਪੱਗ ਲਾਓ, ਉਹਨੇ ਜਾਣ ਕੇ ਲਾਹੀ ਹੈ ਪੱਗ।
ਹੂੰ
ਸੋ ਇਹਨੂੰ ਇਹ ਨਾ ਕਹੋ ਵੀ ਵੱਡੇ ਘਟਨਾਕ੍ਰਮ ਦੇ ਵਿੱਚ ਨਿੱਕੀ ਚੀਜ਼ ਵਾਪਰ ਗਈ ਆ। ਇੱਕ ਤੁਸੀਂ ਸੱਚੇ ਸੁੱਚੇ ਸਿੱਖ ਦੀ ਪੱਗ ਜਾਣ ਕੇ ਲਾਹੀ ਆ, ਹੁਣ ਤੁਸੀਂ ਡਿਫੈਂਡ ਕਰਕੇ ਹੋਰ ਜ਼ਿਆਦਾ ਦੋਸ਼ਾਂ ਦੇ ਭਾਗੀ ਨਾ ਬਣੋ। ਪਰ ਇਹ ਪਹਿਲੀ ਵਾਰੀ ਹੋਇਆ ਕਿ ਇੱਕ ਤਨਖਾਹੀਏ ਤੇ ਗੋਲੀ ਚੱਲੀ ਤੇ ਐਸਜੀਪੀਸੀ ਦਾ ਪ੍ਰਧਾਨ ਸਾਹਿਬ ਨਵੀਂ ਪਿਰਤ ਪਾਉਣ ਲੱਗੇ ਜੀ ਪੰਥ ਚੋਂ ਛੇਕ ਦਿਓ। ਇਹ ਕਿਉਂ ਹੋ ਰਿਹਾ? ਇਹਦੇ ਇੱਕ ਸਵਾਲ, ਮਤਲਬ Sukhbir Badal 'ਚ ਕੁਝ ਸਪੈਸ਼ਲ ਆ ਜਿਹੜਾ ਬਾਕੀ ਪਿਛਲੇ ਪ੍ਰਧਾਨਾਂ 'ਚ ਜਾਂ ਪੁਰਾਣੀ ਪਰਸਨੈਲਿਟੀਜ਼ ਨਹੀਂ ਸੀ, ਪਰ ਇਸ ਬੰਦੇ 'ਚ ਕੁਝ ਸਪੈਸ਼ਲ ਆ ਜਿਹੜਾ ਉਸ ਬੰਦੇ ਨੂੰ ਛੇਕਣ ਦੀ ਗੱਲ ਹੋ ਗਈ ਜਿਹਨੇ ਇੱਥੇ ਹਮਲਾ ਕੀਤਾ। ਹੁਣ ਫਿਰ ਜਵਾਬ ਦੇਣ ਸ਼੍ਰੋਮਣੀ ਕਮੇਟੀ ਪ੍ਰਧਾਨ ਵੀ ਸਪੈਸ਼ਲ ਕੀ ਆ? ਕੀ ਇਹ ਸਪੈਸ਼ਲ ਆ ਕਿ ਉਹਨੇ ਸੌਦਾ ਸਾਧ ਨੂੰ ਮਾਫੀ ਦਵਾਈ ਸਿੰਘ ਸਾਹਿਬਾਨ ਨੂੰ ਆਪਣੀ ਕੋਠੀ 'ਚ ਸੱਦ ਕੇ ਜ਼ਬਰਦਸਤੀ? ਕੀ ਉਹਦੇ 'ਚ ਇਹ ਸਪੈਸ਼ਲ ਆ ਕਿ ਉਹਨੇ ਸਮੇਧ ਸੈਣੀ ਵਰਗਿਆਂ ਨੂੰ ਡੀਜੀਪੀ ਲਾਇਆ ਪੰਜਾਬ ਦਾ, ਜਿਨ੍ਹਾਂ ਨੇ ਖੂਨ ਦੀਆਂ ਹੋਲੀਆਂ ਖੇਡੀਆਂ ਪੰਜਾਬ ਦੇ ਵਿੱਚ? ਕੀ ਉਹਦੇ 'ਚ ਇਹ ਸਪੈਸ਼ਲ ਆ ਕਿ ਉਹਨੇ ਇਜ਼ਹਾਰ ਆਲਮ ਵਰਗਿਆਂ ਦੇ ਲੋਕਾਂ ਨੂੰ ਆਪਣੀ ਅਕਾਲੀ ਦਲ ਦੇ ਵਿੱਚੋਂ ਟਿਕਟਾਂ ਦਿੱਤੀਆਂ ਹੋਣ? ਮਤਲਬ ਇਹੀ ਸਪੈਸ਼ਲ ਆ ਨਾ Sukhbir Badal ਦੇ ਵਿੱਚ। ਤੇ ਬਾਕੀਆਂ ਨਾਲੋਂ ਵੀ ਵੱਧ ਕੇ ਇਹ ਸਪੈਸ਼ਲ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ਾਂ ਦੇ ਵਿੱਚ ਜਿਸ ਤਰੀਕੇ ਦੀ ਉਹਨਾਂ ਦੀ ਭੂਮਿਕਾ ਰਹੀ ਆ, ਵੀ ਬੇਸ਼ੱਕ ਉਹਨਾਂ ਡਾਇਰੈਕਟਲੀ ਨਹੀਂ ਕੀਤੀਆਂ, ਪਰ ਉਹ ਮੰਨੇ ਨੇ ਵੀ ਜਿੱਥੋਂ ਮੁੱਢ ਵੱਜਿਆ ਆ ਉਹਦੇ ਵਿੱਚ ਉਹਨਾਂ ਦੀ ਭੂਮਿਕਾ ਰਹੀ ਆ, ਤੇ ਉਹਨੂੰ ਉਹ ਮੰਨੇ ਹੋਣ। ਤੇ Sukhbir Badal 'ਚ ਇਹ ਸਪੈਸ਼ਲ ਆ ਤਾਂ ਕਹਿੰਦੇ ਹੋ ਵੀ ਜਿਹਨੇ ਉੱਤੇ ਹਮਲਾ ਕੀਤਾ ਛੇਕ ਦਿਓ। ਇੱਕ ਵਾਰੀ ਪ੍ਰਧਾਨ ਸਾਹਿਬ ਸੋਚਣ ਇਹਨੂੰ ਠੰਡੇ ਦਿਮਾਗ ਦੇ ਨਾਲ ਬਹਿ ਕੇ, ਇਮਾਨਦਾਰੀ ਦੇ ਨਾਲ ਹਰ ਸਿੱਖ ਆਪਣੇ ਦਿਲ ਤੇ ਹੱਥ ਰੱਖ ਕੇ ਇਹ ਗੱਲ ਆਪਣੇ ਆਪ ਨੂੰ ਪੁੱਛੇ ਤੇ ਜਵਾਬ ਦੇਵੇ ਕਿ ਜਿੱਡੇ Sukhbir Badal ਦੇ ਗੁਨਾਹ ਸੀ, ਕੀ ਓਡੀ ਵੱਡੀ ਤਨਖਾਹ ਜਾਂ ਉਸ ਲੈਵਲ ਦੀ ਤਨਖਾਹ ਉਹਨਾਂ ਨੂੰ ਲੱਗੀ? ਜਥੇਦਾਰ ਸਾਹਿਬ ਇੱਕ ਵਾਰੀ ਸੋਚਣ ਇਸ ਚੀਜ਼ ਨੂੰ ਸਾਰੀ ਨੂੰ ਕਿ ਏਡੇ ਵੱਡੇ ਗੁਨਾਹ ਕਰਨ ਵਾਲੇ ਬੰਦਿਆਂ ਨੂੰ ਕੀ ਤੁਸੀਂ ਏਡੀ ਛੇਤੀ ਸਰਟੀਫਿਕੇਟ ਦੇ ਦੋਗੇ ਵੀ ਇਹਨੇ ਸਜ਼ਾ ਭੁਗਤ ਲਈ ਹੈ?
ਹੂੰ
ਇੱਕ ਵਾਰੀ ਸੋਚਣ ਔਰ ਇਸ ਅਕਾਲੀ ਦਲ ਦੇ ਟਰੈਪ 'ਚ ਬਿਲਕੁਲ ਨਾ ਆਓ। ਇਸ ਅਕਾਲੀ ਦਲ ਦੇ ਟਰੈਪ 'ਚ ਆ ਕੇ ਬੜੇ ਸਿੰਘ ਸਾਹਿਬਾਨਾਂ ਨੇ ਆਪਣੀ ਇੱਜ਼ਤ ਮਿੱਟੀ 'ਚ ਰੋਲੀ ਹੈ।
ਹੂੰ
ਤੋ ਸਾਡੀ Akal Takhat Sahib ਦੇ ਗਿਆਨੀ ਰਘਬੀਰ ਸਿੰਘ ਤੇ ਬਾਕੀ ਸਿੰਘ ਸਾਹਿਬਾਨਾਂ ਨੂੰ ਅਪੀਲ, ਅਕਾਲੀ ਦਲ ਦੇ ਟਰੈਪ 'ਚੋਂ ਬਾਹਰ ਨਿਕਲ ਆਓ, ਬਚ ਜਾਓਗੇ, ਨਹੀਂ ਤੇ ਤੁਹਾਡੇ ਸਾਹਮਣੇ ਹਿਸਟਰੀ ਪਈ ਹੈ। ਇਹਨਾਂ ਨੇ ਕਿਹੋ ਕਿਹੋ ਜਿਹੇ ਡਿਸੀਜਨ ਦਵਾਏ ਨੇ ਤੇ ਉਸ ਤੋਂ ਬਾਅਦ ਉਹਨਾਂ ਸਿੰਘ ਸਾਹਿਬਾਨਾਂ ਦਾ ਹਸ਼ਰ ਕੀ ਹੋਇਆ, ਔਰ ਤੁਹਾਡੇ ਆਪਣੇ ਫੈਸਲਿਆਂ ਦੇ ਵਿੱਚ ਹੁਣ ਉਹਨਾਂ ਦੇ ਖਿਲਾਫ ਫੈਸਲੇ ਆਏ ਨੇ। ਸੋ ਥੋੜ੍ਹਾ ਜਿਹਾ ਅਸੀਂ ਨਬਜ ਨੂੰ ਪਹਿਚਾਨੀਏ, ਸਿੱਖ ਸਿਧਾਂਤਾਂ ਨੂੰ ਸਮਝੀਏ, ਇੰਡੀਅਨ ਸਿਸਟਮ ਦੇ ਅਧੀਨ ਰਹਿ ਕੇ ਫੈਸਲੇ ਲੈਣੇ ਬੰਦ ਕਰ ਦਈਏ, ਅਕਾਲ ਤਖਤ ਨੂੰ ਆਜ਼ਾਦ ਕਰੀਏ।
ਕਈ ਲੋਕ ਤਾਂ ਇੱਥੇ ਤੱਕ ਕਹਿੰਦੇ ਪਏ ਨੇ ਕਿ Sukhbir Badal ਨੇ ਹਮਲਾ ਹੀ ਆਪ ਕਰਾਇਆ।
ਜਿੰਨੇ ਜਿਹੜੇ ਭਾਈ Narain Singh Chaura ਨੂੰ ਜਾਣਦੇ, ਉਹਨਾਂ ਨੂੰ ਪਤਾ ਇਹ 'ਚ ਕਿੰਨੀ ਕੁ ਸੱਚਾਈ।
ਹੂੰ
ਲੋਕੀ ਕਹਿੰਦੇ ਜੀ ਇਹਨੂੰ ਖਰੀਦ ਲਿਆ ਸੀ। ਮੈਂ ਅੱਗੇ ਵੀ ਇਹ ਕਿਹਾ, ਮੈਂ ਅੱਜ ਫੇਰ ਕਹਿਣਾ, ਜੇ ਭਾਈ Narain Singh Chaura ਵਿਕਣ ਵਾਲਾ ਹੁੰਦਾ ਤੇ ਅੱਜ ਅਕਾਲੀ ਦਲ ਦੇ ਵਿੱਚ ਹੁੰਦਾ, ਨਾ ਕਿ ਬਾਹਰ।
ਅਠਾਰਾਂ ਤਰੀਕ ਦੀ ਕੀ ਤੁਹਾਡੀ ਰਣਨੀਤੀ? ਅਠਾਰਾਂ ਦਸੰਬਰ ਨੂੰ ਤੁਸੀਂ ਕੀ ਕਰਨ ਜਾ?
ਅਠਾਰਾਂ ਤਰੀਕ ਨੂੰ ਅਸੀਂ ਆਪਣੇ ਵੱਲੋਂ ਸਿੰਘ ਸਾਹਿਬਾਨਾਂ ਨੂੰ ਮਿਲਣ ਦੇ ਲਈ ਆਪਣਾ ਜੋ ਸਾਡਾ ਕੇਸ ਆ ਉਹ ਅਸੀਂ ਲੈ ਕੇ ਜਾਵਾਂਗੇ। ਅਸੀਂ ਹਰ ਪੰਥਕ ਸ਼ਖਸੀਅਤ ਨੂੰ, ਜਥੇਬੰਦੀ ਨੂੰ ਅਪੀਲ ਕਰਦੇ ਹਾਂ ਕਿ ਆਓ ਅਠਾਰਾਂ ਤਰੀਕ ਨੂੰ ਇਕੱਠੇ ਹੋ ਕੇ, ਇਕੱਲੇ ਇਕੱਲੇ ਜਿਹੜੇ ਜਾ ਸਕਦੇ ਨੇ ਜੀ ਸਦਕੇ ਆ, ਪਰ ਜੇ ਅਸੀਂ ਇਕੱਠੇ ਹੋ ਕੇ ਜਾਵਾਂਗੇ ਤਾਂ ਉਹਦਾ ਮੈਸੇਜ ਅਲੱਗ ਆ। ਸੋ ਅਠਾਰਾਂ ਤਰੀਕ ਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਇਕੱਤਰ ਹੋਈਏ, ਇਕੱਠੇ ਹੋ ਕੇ ਸਿੰਘ ਸਾਹਿਬਾਨਾਂ ਤੱਕ ਆਪਣਾ ਕੇਸ ਲੈ ਕੇ ਜਾਈਏ ਤਾਂ ਕਿ ਅਗਲੀ ਰਣਨੀਤੀ ਅਸੀਂ ਘੜ ਸਕੀਏ।
ਸ਼੍ਰੀ ਦਰਬਾਰ ਸਾਹਿਬ ਵਿਖੇ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਦਾ ਮਸਲਾ ਲਗਾਤਾਰ ਗਰਮਾਇਆ ਹੋਇਆ। ਤੁਹਾਨੂੰ ਦੱਸ ਦਈਏ, Narain Singh Chaura ਨੂੰ ਇਸ ਦੇ ਵਿੱਚ ਜਿਹੜਾ ਦੋਸ਼ੀ ਕਰਾਰ ਕਰਕੇ ਪੁਲਿਸ ਦੇ ਵੱਲੋਂ ਕਾਨੂੰਨੀ ਕਾਰਵਾਈ ਵੀ ਜਿਹੜੀ ਕੀਤੀ ਜਾ ਰਹੀ ਹੈ, ਪਰ ਇਸੇ ਦੇ ਚਲਦਿਆਂ ਦਲ ਖਾਲਸਾ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਕਿਉਂਕਿ ਬੀਤੇ ਦਿਨੀ ਐਸਜੀਪੀਸੀ ਦੇ ਵੱਲੋਂ Narain Singh Chaura ਨੂੰ ਪੰਥ ਤੋਂ ਛੇਕਣ ਦੀ ਗੱਲ ਕਹੀ ਗਈ ਸੀ। ਸਾਡੇ ਨਾਲ ਪਰਮਜੀਤ ਸਿੰਘ ਮੰਡ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦੀ ਹਾਂ, ਪੂਰੇ ਇਨਸੀਡੈਂਟ ਨੂੰ ਤੁਸੀਂ ਵੇਖਦੇ ਕਿਵੇਂ?
ਦੇਖੋ, ਜਿਸ ਤਰੀਕੇ ਦੇ ਗੁਨਾਹ ਸੁਖਬੀਰ ਸਿੰਘ ਬਾਦਲ ਔਰ ਉਹਦੀ ਸਾਰੀ ਲੀਡਰਸ਼ਿਪ ਨੇ ਕੀਤੇ ਨੇ, ਜਿਹਦੇ ਵਿੱਚ ਸਭ ਤੋਂ ਵੱਡਾ ਗੁਨਾਹ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੋਵੇ ਔਰ ਇਹਨਾਂ ਬੰਦਿਆਂ ਨੇ ਉਹਨਾਂ ਨੂੰ ਸਜ਼ਾਵਾਂ ਨਾ ਦਿੱਤੀਆਂ ਹੋਣ, ਜਿਸ ਤੋਂ ਮੁੱਢ ਵੱਜਿਆ ਹੋਵੇ ਉਹਨਾਂ ਨੂੰ ਮਾਫ ਇਹਨਾਂ ਕਰਵਾਇਆ ਹੋਵੇ। ਉਸ ਤੋਂ ਲੈ ਕੇ ਪਿਛਲੇ ਨੌਂ ਸਾਲਾਂ ਦੇ ਵਿੱਚ ਪੰਥ ਦੇ ਵਿੱਚ ਇਹਨਾਂ ਦੇ ਖਿਲਾਫ ਇੱਕ ਗੁੱਸਾ ਸੀ, ਇੱਕ ਰੋਹ ਸੀ, ਪਰ ਇਹਨਾਂ ਨੇ ਮੰਨੀ ਨਹੀਂ। ਇਹਨਾਂ ਮੰਨੀ ਕਿੱਦਣ? ਜਿੱਦਣ ਇਹਨਾਂ ਨੂੰ ਸਤਾਰਾਂ 'ਚ ਤੇ ਬਾਈ 'ਚ ਮੂੰਹ ਦੇ ਮੂੰਹ ਵੇਖਣੀ ਪਈ ਵੋਟਾਂ ਦੇ ਵਿੱਚ। ਫਿਰ ਇਹਨਾਂ ਨੂੰ ਲੱਗਿਆ ਵੀ ਹੁਣ ਸਾਡੀ ਗਰਾਊਂਡ ਜਾ ਰਹੀ ਹੈ, ਹੁਣ ਅਸੀਂ Akal Takhat Sahib ਤੇ ਚੱਲੀਏ। ਅਸਲ 'ਚ ਗਏ ਨਹੀਂ, ਆਏ ਨਹੀਂ ਨਿਮਾਣਾ ਸਿੱਖ ਬਣ ਕੇ, ਇਹਨਾਂ ਨੂੰ ਲੋਕਾਂ ਨੇ ਸ਼ੀਸ਼ਾ ਵਿਖਾਲ ਕੇ ਖਿੱਚ ਕੇ Akal Takhat Sahib ਵੱਲ ਨੂੰ ਮੋੜਿਆ ਤੇ ਆਏ ਨੇ, ਗਲਤੀਆਂ ਮੰਨੀਆਂ ਨੇ। ਔਰ ਜਿਹੜੀਆਂ ਗਲਤੀਆਂ ਪਿਛਲੇ ਨੌਂ ਸਾਲ ਤੋਂ ਪੰਥ ਕਹਿ ਰਿਹਾ ਵੀ ਇਹਨਾਂ ਨੇ ਕੀਤੀਆਂ, ਇਹ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਦੇ, ਹੁਣ ਸਾਰੀਆਂ ਉੱਥੇ Akal Takhat Sahib ਦੇ ਸਾਹਮਣੇ ਖਲੋ ਕੇ ਮੰਨੇ ਨੇ। ਹੁਣ ਉਹ ਗਲਤੀਆਂ ਦੀ ਜਿਹੜੀ ਇਹਨਾਂ ਨੂੰ ਤਨਖਾਹ ਲੱਗੀ ਵੀ ਤੁਸੀਂ ਚੋਬਦਾਰ ਬਣ ਕੇ ਦਰਬਾਰ ਸਾਹਿਬ ਦੇ ਬਾਹਰ ਬਹਿਣਾ, ਜੇ ਤੁਸੀਂ ਇੱਕ ਤਰੀਕੇ ਨਾਲ ਵੇਖੋ ਤੇ ਇੱਕ ਤਰੀਕੇ ਦੇ ਇਹਨਾਂ ਨੂੰ ਸੇਵਾ ਮਿਲ ਗਈ ਏ।
ਹੂੰ
ਉਹਦੇ ਭਾਗਾਂ ਵਾਲਾ ਬੰਦਾ ਆਂਦਾ ਜਿਹੜਾ ਗੁਰੂ ਰਾਮਦਾਸ ਦੇ ਦਰਬਾਰ ਦੇ ਉੱਤੇ ਬਰਛਾ ਲੈ ਕੇ ਤੇ ਚੋਲਾ ਪਾ ਕੇ ਖਲੋਵੇ, ਤੇ ਤੁਸੀਂ ਉਸ ਬੰਦੇ ਨੂੰ ਖਿਲਾਰ ਰਹੇ ਹੋ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਉਣ ਵਾਲਿਆਂ ਨੂੰ ਪੁਸ਼ਟ ਪਨਾਹੀ ਕੀਤੀ ਹੋਵੇ, ਉਸ ਬੰਦੇ ਨੂੰ ਖਿਲਾਰ ਰਹੇ ਹੋ ਜਿਹਨੇ ਉਹਨਾਂ ਲੋਕਾਂ ਨੂੰ ਡੀਜੀਪੀ ਲਾਇਆ ਹੋਵੇ ਜਿਨ੍ਹਾਂ ਨੇ ਨਿਰਦੋਸ਼ੀ ਸਿੱਖਾਂ ਦਾ ਕਤਲੇਆਮ ਕੀਤਾ ਹੋਵੇ, ਤੇ ਉਹਨੂੰ ਤੁਸੀਂ ਉਹ ਇੰਨੀ ਵਡਭਾਗੀ ਸੇਵਾ ਦੇ ਰਹੇ ਹੋ। ਸੋ ਇੱਕ ਪੰਥ ਦੇ ਹਿੱਸੇ ਦੇ ਵਿੱਚ ਰੋਹ ਹੀ ਵੀ ਜਿਹੜੀ ਤਰ੍ਹਾਂ ਦੀ ਤਨਖਾਹ ਜਾਂ ਸਜ਼ਾ Sukhbir Badal ਨੂੰ ਮਿਲਣੀ ਚਾਹੀਦੀ ਉਹ ਨਹੀਂ ਮਿਲੀ।
ਸੋ ਉਸੇ ਇੱਕ ਰੋਹ ਦੇ ਵਿੱਚੋਂ ਭਾਈ Narain Singh Chaura ਨੇ ਇਹ ਕਦਮ ਚੁੱਕਿਆ। ਸੋ ਉਹਦੀ ਅੱਗੇ ਇਲੈਬੋਰੇਸ਼ਨ ਬੜੀ ਗਲਤ ਕੀਤੀ ਜਾ ਰਹੀ ਹੈ ਕਿ ਦਰਬਾਰ ਸਾਹਿਬ ਤੇ ਗੋਲੀ ਚਲਾਤੀ, ਪਰਕਰਮਾ ਤੇ ਗੋਲੀ ਚਲਾਤੀ। ਅਸਲ 'ਚ ਗੋਲੀ ਇੱਕ ਤਨਖਾਹੀਏ ਤੇ ਚੱਲੀ ਆ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਦਾ ਸਾਥ ਦਿੱਤਾ ਸੀ। ਸੋ ਇਹਨੂੰ ਟਵਿਸਟ ਨਹੀਂ ਕਰਨਾ ਚਾਹੀਦਾ, ਨਾ ਹੀ ਸ਼੍ਰੋਮਣੀ ਕਮੇਟੀ ਵੱਲੋਂ, ਨਾ ਹੀ ਅਕਾਲੀ ਦਲ ਵੱਲੋਂ, ਪਰ ਟੋਟਲੀ ਟਵਿਸਟ ਕਰਕੇ ਪੋਲਿਟਿਕਸ ਖੇਡ ਰਹੇ ਨੇ, ਇਹਦੇ ਬਾਅਦ ਕੁਝ ਨਹੀਂ।
ਪਰ ਫਿਰ ਵੀ ਤੁਹਾਨੂੰ ਲੱਗਦਾ ਕਿ ਵਾਕਈ ਉਹ ਜਗ੍ਹਾ ਜਾਇਜ਼ ਸੀ ਗੋਲੀ ਚਲਾਉਣ ਨੂੰ? ਕਿਉਂਕਿ ਸ਼੍ਰੀ ਦਰਬਾਰ ਸਾਹਿਬ, ਜਿਨ੍ਹਾਂ ਨੂੰ ਅਸੀਂ ਸਰਵੋੱਚ, ਸਭ ਤੋਂ ਉੱਚਾ ਸਥਾਨ ਮੰਨਦੇ ਹਾਂ, ਜਿੱਥੇ ਹਰ ਧਰਮ ਦਾ ਵਿਅਕਤੀ ਜਾਂਦਾ ਹੈ, ਨਤਮਸਤਕ ਹੁੰਦਾ ਹੈ, ਉੱਥੇ ਦੇ ਇੱਕ ਹਿਸਾਬ ਦੇ ਨਾਲ ਜੇਕਰ ਅਕਾਲ ਤਖਤ ਸਾਹਿਬ ਨੇ ਸੇਵਾ ਉਹਨਾਂ ਨੂੰ ਲਗਾਈ ਹੈ ਤੇ ਸੇਵਾਦਾਰ ਉਸ ਵਕਤ ਤੋਂ ਦਰਬਾਰ ਸਾਹਿਬ ਦੇ ਸੀ, ਦਰਬਾਰ ਸਾਹਿਬ ਦੇ ਸੇਵਾਦਾਰ ਦੇ ਉੱਪਰ ਗੋਲੀ ਚੱਲੀ, ਤੁਹਾਨੂੰ ਲੱਗਦਾ ਕਿ ਜਗ੍ਹਾ ਸਹੀ ਸੀ?
ਫੇਰ ਫੇਰ ਆ, ਸ਼ਬਦਾਂ ਦਾ ਬੜਾ ਹੇਰ ਫੇਰ ਆ। ਸੇਵਾਦਾਰ ਤੇ ਗੋਲੀ ਨਹੀਂ ਚੱਲੀ, ਸੇਵਾਦਾਰ ਤੇ ਦਰਬਾਰ ਸਾਹਿਬ ਦੇ ਵਿੱਚ ਸੌ ਨੇ।
ਪਰ ਇਹ ਬਣਾਇਆ ਵੀ ਸੇਵਾਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ।
ਬਣਾਇਆ ਬਣਾਇਆ ਧੱਕੇ ਨਾਲ, ਪਰ ਅਸਲ 'ਚ ਇਹ ਤਨਖਾਹੀਆ ਗੁਨਾਹਗਾਰ ਆ, ਇਹ ਸੇਵਾਦਾਰ ਨਹੀਂਗਾ ਸ਼ਬਦ।
ਹੂੰ
ਸੇਵਾਦਾਰ ਤੇ ਬੜਾ ਉੱਚਾ ਸੁੱਚਾ ਸ਼ਬਦ ਹੈ ਸਿੱਖੀ ਦੇ ਵਿੱਚ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਕਰਾਉਣ ਵਾਲਿਆਂ ਨੂੰ ਸੇਵਾਦਾਰ ਬਣਾ ਕੇ ਰੱਖਤਾ।
ਹੂੰ
ਸੋ ਮੈਂ ਤਾਂ ਹੀ ਕਹਿ ਰਿਹਾ, ਜਿਹੜੇ ਬੰਦੇ ਕਮੈਂਟ ਕਰ ਰਹੇ ਨੇ ਵੀ ਗੋਲੀ ਚੱਲਣ ਦੀ ਜਗ੍ਹਾ ਗਲਤ ਹੈ, ਅਸਲ 'ਚ ਸਾਰੇ ਮੈਂ ਸਮਝਦਾ ਉਹ ਬੰਦੇ ਨੇ ਜਿਨ੍ਹਾਂ ਨੇ ਸਿੱਖਾਂ ਦੇ ਗੁਰੂ ਧਾਮਾਂ ਨੂੰ ਜਾਂ ਗੁਰੂ ਘਰਾਂ ਨੂੰ ਸਿਰਫ ਪੂਜਾ ਦਾ ਸਥਾਨ ਬਣਾ ਕੇ ਰੱਖਤਾ ਤੇ ਸਿੱਖ ਸਿਧਾਂਤਾਂ ਨੂੰ ਸਮਝੇ ਨਹੀਂ।
ਹੂੰ
ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਵੀ ਤਾਂ ਗੁਰੂ ਘਰ ਦੇ ਬਾਹਰ ਜਾਂ ਉੱਥੇ ਤੁਸੀਂ ਕੋਈ ਹਥਿਆਰ ਨਹੀਂ ਲੈ ਕੇ ਜਾ ਸਕਦੇ ਜਾਂ ਚੱਲ ਨਹੀਂ ਸਕਦਾ ਜਾਂ ਇਹ ਨਹੀਂ ਹੋ ਸਕਦਾ। ਇਹ ਸਾਰੇ ਉਹ ਲੋਕ ਕਰਦੇ ਨੇ ਜਿਨ੍ਹਾਂ ਨੇ ਗੁਰੂਦੁਆਰਿਆਂ ਨੂੰ ਵੀ ਸਿਰਫ ਇੱਕ ਮਸਜਿਦ, ਮੰਦਿਰ ਜਾਂ ਗਿਰਜਾ ਘਰ ਵਾਂਗੂ ਬਣਾ ਕੇ ਰੱਖਿਆ ਕਿ ਆਓ ਪੂਜਾ ਕਰੋ ਤੇ ਵਾਪਸ ਚਲੇ ਜਾਓ। ਗੁਰੂ ਘਰ ਇਸ ਤਰੀਕੇ ਨਾਲ ਨਹੀਂ ਹੈਗੇ। ਜਿਹੜਾ ਥੋੜ੍ਹੀ ਬਹੁਤੀ ਵੀ ਸਿੱਖ ਸਿਧਾਂਤ ਦੀ ਸਮਝ ਰੱਖਦਾ ਉਹਨੂੰ ਪਤਾ ਇਹ ਕੋਈ ਵੱਡੀ ਗੱਲ ਨਹੀਂ ਗੀ।
ਪਰ ਇਸ ਪੂਰੇ ਮਸਲੇ ਦੇ ਵਿੱਚ ਮੰਨ ਲਓ ਕਿ ਜੇਕਰ ਗੋਲੀ ਕਿਸੇ ਨਿਰਦੋਸ਼ ਦੇ ਲੱਗ ਜਾਂਦੀ, ਕਿਉਂਕਿ ਉੱਥੇ ਹੋਰ ਸੰਗਤ ਵੀ ਮੌਜੂਦ ਸੀ, ਮੱਥਾ ਟੇਕਣ ਦੇ ਲਈ ਲੋਕ ਆ ਰਹੇ ਸੀ, ਜੇਕਰ ਕਿਸੇ ਹੋਰ ਦੀ ਗੋਲੀ ਲੱਗ ਜਾਂਦੀ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੁੰਦਾ?
ਜਿਸ ਤਰੀਕੇ ਦਾ ਭਾਈ Narain Singh Chaura ਦਾ ਪਿਛੋਕੜ ਆ, ਸਵਾਲ ਹੀ ਪੈਦਾ ਨਹੀਂ ਹੁੰਦਾ ਕਿਸੇ ਹੋਰ ਦੇ ਲੱਗਦਾ।
ਹੂੰ
ਬਸ ਇਹਦਾ ਇੱਕੋ ਜਵਾਬ।
ਅੱਛਾ, ਇਸ ਤੇ ਤੁਸੀਂ ਇੱਕ ਹੋਰ ਵੀ ਸਵਾਲ ਚੁੱਕਿਆ ਹੈ ਕਿ ਉਹਨਾਂ ਦੀ ਪੱਗ ਜਿਹੜੀ ਹੈ ਉਹ ਲਾਹੀ ਗਈ, ਉਸ ਨੂੰ ਲੈ ਕੇ ਤੁਸੀਂ ਜਿਹੜਾ ਅਕਾਲ ਤਖਤ ਸਾਹਿਬ ਵੀ ਤੁਸੀਂ ਪਹੁੰਚੇ ਸੀਗੇ, ਤੁਹਾਨੂੰ ਉੱਥੇ ਕੋਈ ਵੀ ਨਹੀਂ ਮਿਲਿਆ, ਤੇ ਇਹ ਇਸ ਮੈਟਰ ਨੂੰ ਹੁਣ ਤੁਸੀਂ ਮਤਲਬ ਕਿਵੇਂ ਅੱਗੇ ਲੈ ਕੇ ਜਾਓਗੇ?
ਵੇਖੋ, ਇਹ ਮੈਟਰ ਦੇ ਲਈ ਅਸੀਂ ਵਾਰ-ਵਾਰ ਅਪੀਲ ਕੀਤੀ ਸੀ। ਸਾਨੂੰ ਇਹ ਲੱਗਾ ਸੀ ਕਿ ਆਪਣੇ ਹੱਥ ਲੈ ਕੇ ਕੋਈ ਵੀ ਕਾਰਵਾਈ ਨਹੀਂ ਕਰਨੀ ਚਾਹੀਦੀ, ਕਿ ਅਕਾਲ ਤਖਤ ਸਾਹਿਬ ਨੂੰ ਇਸ ਦੇ ਲਈ ਨੋਟਿਸ ਦੇ ਵਿੱਚ ਲਿਆਉਣਾ ਚਾਹੀਦਾ, ਉਹਨਾਂ ਦੇ ਨੋਟਿਸ 'ਤੇ ਗੱਲ ਲਿਆਉਣੀ ਚਾਹੀਦੀ।
ਹੂੰ
ਅਸੀਂ ਲਿਆਂਦੀ ਵੀ ਆ, ਔਰ ਇਹ ਨਹੀਂ ਆ ਵੀ ਉਹਨਾਂ ਦੇ ਨੋਟਿਸ 'ਚ ਆਈ ਨਹੀਂ ਗੀ।
ਹੂੰ
ਕੱਲ੍ਹ ਦੀ ਤੁਸੀਂ ਸ਼੍ਰੋਮਣੀ ਕਮੇਟੀ ਪ੍ਰਧਾਨ ਜੀ ਦੀ ਸਾਰੀ ਬਾਈਟ ਸੁਣੋ ਜਿਹੜੀ ਉਹਨਾਂ ਮੀਡੀਆ 'ਚ ਦਿੱਤੀ ਆ। ਉਹ ਕੀ ਕਹਿ ਰਹੇ ਨੇ ਵੀ ਇੱਕ ਵੱਡੇ ਘਟਨਾਕ੍ਰਮ ਦੇ ਵਿੱਚੋਂ ਇਹ ਨਿੱਕੀਆਂ ਚੀਜ਼ਾਂ ਵਾਪਰ ਜਾਂਦੀਆਂ, ਮਤਲਬ ਪੱਗ ਜਾਣ ਬੁੱਝ ਕੇ ਲਾਹ ਦੇਣੀ ਹੈ, ਕਹਿੰਦੇ ਵੱਡੇ ਘਟਨਾਕ੍ਰਮ ਦੇ ਵਿੱਚ ਨਿੱਕੀ ਚੀਜ਼ ਵਾਪਰ ਗਈ।
ਹੂੰ
ਇਹਦਾ ਮਤਲਬ ਫਿਰ ਅਸੀਂ ਮੰਨ ਲਈਏ ਵੀ ਜਿੱਦਾਂ ਦਾ ਤੁਹਾਡਾ ਬਿਆਨ ਆ ਵੀ ਵੱਡੇ ਦੇ ਵਿੱਚ ਨਿੱਕੀਆਂ ਚੀਜ਼ਾਂ ਵਾਪਰ ਜਾਂਦੀਆਂ, ਫਿਰ ਰਾਜੀਵ ਗਾਂਧੀ ਠੀਕ ਹੀ ਆਪਣੀ ਜਗ੍ਹਾ ਵੀ ਜਦੋਂ ਵੱਡਾ ਦਰਖਤ ਗਿਰਦਾ ਉਦੋਂ ਧਰਤੀ ਹਿਲਦੀ ਹੈ।
ਹੂੰ ਹੂੰ
ਉਸ ਬਿਆਨ ਨੂੰ ਤਾਂ ਤੁਸੀਂ ਕਹਿੰਦੇ ਹੋ ਜੀ ਨਹੀਂ ਨਹੀਂ ਹਾਹਾਕਾਰ ਮਚਾ ਲੈਂਦੇ ਹੋ, ਤੇ ਆਪ ਤੁਸੀਂ ਕਿੱਦਾਂ ਦਾ ਬਿਆਨ ਦੇ ਰਹੇ ਹੋ? ਤੁਹਾਡੇ ਅਕਾਲੀ ਵਰਕਰ ਨੇ ਜਿਹੜਾ ਕਿ ਤੁਸੀਂ ਯੂਥ ਦਾ ਪ੍ਰਧਾਨ ਲਾਇਆ, ਉਹਨੇ ਜਾਣ ਬੁੱਝ ਕੇ ਭਾਈ Narain Singh Chaura ਦੀ ਪੱਗ ਲਾਹੀ ਹੈ।
ਔਰ ਇੱਕ ਪੱਤਰਕਾਰ ਦਾ ਮੈਂ ਬਿਨਾਂ ਨਾਮ ਲਏ, ਕਿਉਂਕਿ ਹਰ ਬੰਦੇ ਦੀ ਪ੍ਰਾਈਵੇਸੀ ਹੁੰਦੀ ਆ, ਉਸ ਬੰਦੇ ਨੇ ਮੈਨੂੰ ਪਰਸਨਲੀ ਦੱਸਿਆ ਕਿ ਮੈਂ ਉੱਥੇ ਮੌਜੂਦ ਸੀ, ਇਹ ਬੰਦਾ ਮਗਰੋਂ ਆ ਰਿਹਾ ਤੇ ਕਹਿੰਦਾ ਆ ਰਿਹਾ ਸੀ ਪੱਗ ਲਾਓ ਇਹਦੀ, ਪੱਗ ਲਾਓ ਇਹਦੀ, ਪੱਗ ਲਾਓ। ਉਹਨੇ ਜਾਣ ਕੇ ਲਾਈ ਇਹ ਪੱਗ। ਸੋ ਇਹਨੂੰ ਇਹ ਨਾ ਕਹੋ ਵੀ ਵੱਡੇ ਘਟਨਾਕ੍ਰਮ ਦੇ ਵਿੱਚ ਨਿੱਕੀ ਚੀਜ਼ ਵਾਪਰ ਗਈ ਆ। ਇੱਕ ਤੁਸੀਂ ਸੱਚੇ ਸੁੱਚੇ ਸਿੱਖ ਦੀ ਪੱਗ ਜਾਣ ਕੇ ਲਾਈ ਆ, ਹੁਣ ਤੁਸੀਂ ਡਿਫੈਂਡ ਕਰਕੇ ਹੋਰ ਜ਼ਿਆਦਾ ਦੋਸ਼ਾਂ ਦੇ ਭਾਗੀ ਨਾ ਬਣੋ।
ਅੱਛਾ, Narain Singh Chaura ਨੂੰ ਪੰਥ ਤੋਂ ਛੇਕਣ ਦੀ ਗੱਲ ਵੀ ਹੋ ਰਹੀ ਹੈ। ਬੀਤੇ ਦਿਨ ਐਸਜੀਪੀਸੀ ਮੈਂਬਰਾਂ ਦੇ ਵੱਲੋਂ ਮੀਟਿੰਗ ਵੀ ਕੀਤੀ ਗਈ ਹੈ, ਤੇ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਪਿਛਲੇ ਨਾ ਕਾਫੀ ਸਮਿਆਂ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਹਾਲਾਤ ਵਾਪਰੇ ਨੇ ਪੰਥ ਦੇ ਵਿੱਚ, ਜਿੱਥੇ ਉਹਨਾਂ ਨੂੰ ਲੱਗਿਆ ਕਿ ਫਲਾਣੇ ਲੀਡਰ ਨੇ ਕੋਈ ਗਲਤੀ ਕੀਤੀ ਤੇ ਉੱਤੇ ਹਮਲੇ ਹੋਏ ਨੇ। ਉਹਦੇ ਵਿੱਚ ਟੌਹੜਾ ਸਾਹਿਬ ਵੀ ਮੌਜੂਦ ਨੇ, ਤਲਵੰਡੀ ਵੀ ਆ, ਹੋਰ ਵੀ ਬੜੇ ਅਹਿਮ ਆਗੂ ਸ਼ਖਸੀਅਤਾਂ ਜਿਹੜੀਆਂ ਅਕਾਲੀ ਦਲ ਨਾਲ ਸੰਬੰਧਿਤ ਉਹ ਵੀ ਨੇ, ਸਿੰਘ ਸਾਹਿਬ ਵੀ ਨੇ, ਸਾਹਿਬ ਸਿੰਘ ਜੀ ਹੋਣੀ, ਸਭ ਬੜੇ ਨੇ। ਪਰ ਉਹਨਾਂ ਸਾਰਿਆਂ ਦੇ ਵਿੱਚੋਂ ਕਿਸੇ ਨੇ ਵੀ ਇਹ ਡਿਮਾਂਡ ਜਾਂ ਕਦੀ ਨਹੀਂ ਹੈ ਵੀ ਇਹਨਾਂ ਨੂੰ ਪੰਥ ਚੋਂ ਛੇਕ ਦਿਓ, ਕਿਉਂਕਿ ਉਹ ਪੰਥ ਦੀ ਨਬਜ ਨੂੰ ਸਮਝਦੇ ਔਰ ਜਾਣਦੇ ਸੀ ਵੀ ਇਹ ਇੱਕ ਰੋਹ ਦੇ ਵਿੱਚ ਹੋ ਰਿਹਾ। ਉਹ ਕਿਤੇ ਨਾ ਕਿਤੇ ਆਪਣੀ ਗੱਲ ਨੂੰ ਸਮਝਦੇ ਸੀ ਔਰ ਉਹਨਾਂ ਭਾਵਨਾਵਾਂ ਨੂੰ ਵੀ ਸਮਝਦੇ ਸੀ ਜਿਨ੍ਹਾਂ ਹਮਲਾ ਕੀਤਾ। ਪਰ ਇਹ ਪਹਿਲੀ ਵਾਰੀ ਹੋਇਆ ਕਿ ਇੱਕ ਤਨਖਾਹੀਏ ਤੇ ਗੋਲੀ ਚੱਲੀ ਤੇ ਐਸਜੀਪੀਸੀ ਦਾ ਪ੍ਰਧਾਨ ਸਾਹਿਬ ਨਵੀਂ ਪਿਰਤ ਪਾਉਣ ਲੱਗੇ ਜੀ ਪੰਥ ਚੋਂ ਛੇਕ ਦਿਓ। ਇਹ ਕਿਉਂ ਹੋ ਰਿਹਾ? ਇਹਦੇ ਇੱਕ ਸਵਾਲ, ਮਤਲਬ Sukhbir Badal 'ਚ ਕੁਝ ਸਪੈਸ਼ਲ ਆ ਜਿਹੜਾ ਬਾਕੀ ਪਿਛਲੇ ਪ੍ਰਧਾਨਾਂ 'ਚ ਜਾਂ ਪੁਰਾਣੀ ਪਰਸਨੈਲਿਟੀਜ਼ ਨਹੀਂ ਸੀ, ਪਰ ਇਸ ਬੰਦੇ 'ਚ ਕੁਝ ਸਪੈਸ਼ਲ ਆ ਜਿਹੜਾ ਉਸ ਬੰਦੇ ਨੂੰ ਛੇਕਣ ਦੀ ਗੱਲ ਹੋ ਗਈ ਜਿਹਨੇ ਇੱਥੇ ਹਮਲਾ ਕੀਤਾ। ਹੁਣ ਫਿਰ ਜਵਾਬ ਦੇਣ ਸ਼੍ਰੋਮਣੀ ਕਮੇਟੀ ਪ੍ਰਧਾਨ ਵੀ ਸਪੈਸ਼ਲ ਕੀ ਆ? ਕੀ ਇਹ ਸਪੈਸ਼ਲ ਆ ਕਿ ਉਹਨੇ ਸੌਦਾ ਸਾਧ ਨੂੰ ਮਾਫੀ ਦਵਾਈ ਸਿੰਘ ਸਾਹਿਬਾਨ ਨੂੰ ਆਪਣੀ ਕੋਠੀ 'ਚ ਸੱਦ ਕੇ ਜ਼ਬਰਦਸਤੀ? ਕੀ ਉਹਦੇ 'ਚ ਇਹ ਸਪੈਸ਼ਲ ਆ ਕਿ ਉਹਨੇ ਸੁਮੇਧ ਸੈਣੀ ਵਰਗਿਆਂ ਨੂੰ ਡੀਜੀਪੀ ਲਾਇਆ ਪੰਜਾਬ ਦਾ, ਜਿਨ੍ਹਾਂ ਨੇ ਖੂਨ ਦੀਆਂ ਹੋਲੀਆਂ ਖੇਡੀਆਂ ਪੰਜਾਬ ਦੇ ਵਿੱਚ? ਕੀ ਉਹਦੇ 'ਚ ਇਹ ਸਪੈਸ਼ਲ ਆ ਕਿ ਉਹਨੇ ਇਜ਼ਹਾਰ ਆਲਮ ਵਰਗਿਆਂ ਦੇ ਲੋਕਾਂ ਨੂੰ ਆਪਣੀ ਅਕਾਲੀ ਦਲ ਦੇ ਵਿੱਚੋਂ ਟਿਕਟਾਂ ਦਿੱਤੀਆਂ ਹੋਣ? ਮਤਲਬ ਇਹੀ ਸਪੈਸ਼ਲ ਆ ਨਾ Sukhbir Badal ਦੇ ਵਿੱਚ। ਤੇ ਬਾਕੀਆਂ ਨਾਲੋਂ ਵੀ ਵੱਧ ਕੇ ਇਹ ਸਪੈਸ਼ਲ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ਾਂ ਦੇ ਵਿੱਚ ਜਿਸ ਤਰੀਕੇ ਦੀ ਉਹਨਾਂ ਦੀ ਭੂਮਿਕਾ ਰਹੀ ਆ, ਵੀ ਬੇਸ਼ੱਕ ਉਹਨਾਂ ਡਾਇਰੈਕਟਲੀ ਨਹੀਂ ਕੀਤੀਆਂ, ਪਰ ਉਹ ਮੰਨੇ ਨੇ ਵੀ ਜਿੱਥੋਂ ਮੁੱਢ ਵੱਜਿਆ ਆ ਉਹਦੇ ਵਿੱਚ ਉਹਨਾਂ ਦੀ ਭੂਮਿਕਾ ਰਹੀ ਆ, ਤੇ ਉਹਨੂੰ ਉਹ ਮੰਨੇ ਹੋਣ। ਤੇ Sukhbir Badal 'ਚ ਇਹ ਸਪੈਸ਼ਲ ਆ ਤਾਂ ਕਹਿੰਦੇ ਹੋ ਵੀ ਜਿਹਨੇ ਉੱਤੇ ਹਮਲਾ ਕੀਤਾ ਛੇਕ ਦਿਓ। ਇੱਕ ਵਾਰੀ ਪ੍ਰਧਾਨ ਸਾਹਿਬ ਸੋਚਣ ਇਹਨੂੰ ਠੰਡੇ ਦਿਮਾਗ ਦੇ ਨਾਲ ਬਹਿ ਕੇ।
ਪਰ ਇੱਥੇ ਇੱਕ ਬਹੁਤ ਵੱਡਾ ਸਵਾਲ ਇਹ ਵੀ ਆਉਂਦਾ ਹੈ ਕਿ ਅਸੀਂ ਇਹ ਸਮਝਦੇ ਹਾਂ ਕਿ ਸ਼੍ਰੀ Akal Takht Sahib ਉਹ ਸੰਸਥਾ ਜਿਹੜੀ ਸਭ ਤੋਂ ਉੱਪਰ ਹੈ, ਤੇ ਵੱਡਾ ਸਵਾਲ ਇਹ ਵੀ ਆਉਂਦਾ ਹੈ ਕਿ ਸ਼੍ਰੀ Akal Takht Sahib ਨੇ ਜਦੋਂ ਸੇਵਾ ਲਗਾ ਦਿੱਤੀ, ਉਹ ਆਲਰੇਡੀ ਸਜ਼ਾ ਦੇ ਰਹੇ ਨੇ ਔਰ ਸਜ਼ਾ ਭੁਗਤ ਰਹੇ ਵਿਅਕਤੀ ਦੇ ਉੱਤੇ ਹਮਲਾ, ਮਤਲਬ ਕਿ ਸਿੱਖ ਸੰਗਤ ਜਿਹੜੀ ਹੈਗੀ ਹੈ ਸ਼੍ਰੀ Akal Takht Sahib ਵੱਲੋਂ ਲਗਾਈ ਗਈ ਸਜ਼ਾ ਤੋਂ ਨਾ ਸੰਤੁਸ਼ਟ ਹੈ?
ਬਿਲਕੁਲ ਨਾ ਸੰਤੁਸ਼ਟ। ਭਾਈ Narain Singh Chaura ਦੇ ਐਕਸ਼ਨ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਪੰਥ ਸੰਤੁਸ਼ਟ ਹੈ?
ਹੂੰ
ਇਮਾਨਦਾਰੀ ਦੇ ਨਾਲ ਹਰ ਸਿੱਖ ਆਪਣੇ ਦਿਲ ਤੇ ਹੱਥ ਰੱਖ ਕੇ ਇਹ ਗੱਲ ਆਪਣੇ ਆਪ ਨੂੰ ਪੁੱਛੇ ਤੇ ਜਵਾਬ ਦੇਵੇ ਕਿ ਜਿੱਡੇ Sukhbir Badal ਦੇ ਗੁਨਾਹ ਸੀ, ਕੀ ਓਡੀ ਵੱਡੀ ਤਨਖਾਹ ਜਾਂ ਉਸ ਲੈਵਲ ਦੀ ਤਨਖਾਹ ਉਹਨਾਂ ਨੂੰ ਲੱਗੀ? ਆਪਣੇ ਆਪ ਦੇ ਵਿੱਚ ਜਵਾਬ ਦੇਣ। ਸਾਰੇ ਕਹਿਣਗੇ ਵੀ ਨਹੀਂ ਓਡੀ ਸੇਵਾ ਨਹੀਂ ਲੱਗੀ ਜਾਂ ਓਡੀ ਤਨਖਾਹ ਨਹੀਂ ਲੱਗੀ ਜਿੱਡੀ ਲੱਗਣੀ ਚਾਹੀਦੀ, ਫਿਰ ਸੰਤੁਸ਼ਟੀ ਕਿੱਥੇ? ਸੋ ਉਹਦੀ ਪੈਰਵਾਈ, ਉਹਦੀ ਇੱਕ ਝਲਕ ਭਾਈ Narain Singh Chaura ਨੇ ਦਿੱਤੀ।
ਤੇ ਇਸ ਦੇ ਲਈ ਜਿਹੜੀ ਨਾ ਸੰਤੁਸ਼ਟੀ ਹੈ ਤੁਹਾਡੇ ਅੰਦਰ, ਉਹਦੇ ਲਈ ਕੀ ਹੁਣ ਤੋਂ ਤੁਸੀਂ ਅੱਗੇ ਕੀ ਕਰਨ ਜਾ ਰਹੇ ਹੋ?
ਜਥੇਦਾਰ ਸਾਹਿਬ ਇੱਕ ਵਾਰੀ ਸੋਚਣ ਇਸ ਚੀਜ਼ ਨੂੰ ਸਾਰੀ ਨੂੰ ਕਿ ਏਡੇ ਵੱਡੇ ਗੁਨਾਹ ਕਰਨ ਵਾਲੇ ਬੰਦਿਆਂ ਨੂੰ ਕੀ ਤੁਸੀਂ ਏਡੀ ਛੇਤੀ ਸਰਟੀਫਿਕੇਟ ਦੇ ਦੋਗੇ ਵੀ ਇਹਨੇ ਸਜ਼ਾ ਭੁਗਤ ਲਈ ਹੈ?
ਹੂੰ
ਇੱਕ ਵਾਰੀ ਸੋਚਣ ਔਰ ਇਸ ਅਕਾਲੀ ਦਲ ਦੇ ਟਰੈਪ 'ਚ ਬਿਲਕੁਲ ਨਾ ਆਓ। ਇਸ ਅਕਾਲੀ ਦਲ ਦੇ ਟਰੈਪ 'ਚ ਆ ਕੇ ਬੜੇ ਸਿੰਘ ਸਾਹਿਬਾਨਾਂ ਨੇ ਆਪਣੀ ਇੱਜ਼ਤ ਮਿੱਟੀ 'ਚ ਰੋਲੀ ਹੈ।
ਹੂੰ
ਤਾਂ ਸਾਡੀ Akal Takhat Sahib ਦੇ ਗਿਆਨੀ ਰਘਬੀਰ ਸਿੰਘ ਤੇ ਬਾਕੀ ਸਿੰਘ ਸਾਹਿਬਾਨਾਂ ਨੂੰ ਅਪੀਲ, ਅਕਾਲੀ ਦਲ ਦੇ ਟਰੈਪ 'ਚੋਂ ਬਾਹਰ ਨਿਕਲ ਆਓ, ਬਚ ਜਾਓਗੇ, ਨਹੀਂ ਤੇ ਤੁਹਾਡੇ ਸਾਹਮਣੇ ਹਿਸਟਰੀ ਪਈ ਆ। ਇਹਨਾਂ ਨੇ ਕਿਹੋ ਕਿਹੋ ਜਿਹੇ ਡਿਸੀਜਨ ਦਵਾਏ ਨੇ ਤੇ ਉਸ ਤੋਂ ਬਾਅਦ ਉਹਨਾਂ ਸਿੰਘ ਸਾਹਿਬਾਨਾਂ ਦਾ ਹਸ਼ਰ ਕੀ ਹੋਇਆ, ਔਰ ਤੁਹਾਡੇ ਆਪਣੇ ਫੈਸਲਿਆਂ ਦੇ ਵਿੱਚ ਹੁਣ ਉਹਨਾਂ ਦੇ ਖਿਲਾਫ ਫੈਸਲੇ ਆਏ ਨੇ। ਸੋ ਥੋੜਾ ਜਿਹਾ ਅਸੀਂ ਨਬਜ ਨੂੰ ਪਹਿਚਾਨੀਏ, ਸਿੱਖ ਸਿਧਾਂਤਾਂ ਨੂੰ ਸਮਝੀਏ, ਇੰਡੀਅਨ ਸਿਸਟਮ ਦੇ ਅਧੀਨ ਰਹਿ ਕੇ ਫੈਸਲੇ ਲੈਣੇ ਬੰਦ ਕਰ ਦਈਏ, ਅਕਾਲ ਤਖਤ ਨੂੰ ਆਜ਼ਾਦ ਕਰੀਏ।
ਅੱਛਾ, ਇੱਥੇ ਮੈਂ ਇਹ ਵੀ ਪੁੱਛਣਾ ਚਾਹੁੰਦੀ, ਇਹ ਵੀ ਸਵਾਲ ਬੜੇ ਉੱਠ ਰਹੇ ਨੇ, ਕਈ ਲੋਕ ਤਾਂ ਇੱਥੇ ਤੱਕ ਕਹਿੰਦੇ ਪਏ ਨੇ ਕਿ Sukhbir Badal ਨੇ ਹਮਲਾ ਹੀ ਆਪ ਕਰਾਇਆ।
ਜਿੰਨੇ ਜਿਹੜੇ ਭਾਈ Narain Singh Chaura ਨੂੰ ਜਾਣਦੇ ਉਹਨਾਂ ਨੂੰ ਪਤਾ ਇਹ 'ਚ ਕਿੰਨੀ ਕੁ ਸੱਚਾਈ।
ਹੂੰ
ਲੋਕੀ ਕਹਿੰਦੇ ਜੀ ਇਹਨੂੰ ਖਰੀਦ ਲਿਆ ਸੀ। ਮੈਂ ਅੱਗੇ ਵੀ ਕਿਹਾ, ਮੈਂ ਅੱਜ ਫੇਰ ਕਹਿਣਾ, ਜੇ ਭਾਈ Narain Singh Chaura ਵਿਕਣ ਵਾਲਾ ਹੁੰਦਾ ਤੇ ਅੱਜ ਅਕਾਲੀ ਦਲ ਦੇ ਵਿੱਚ ਹੁੰਦਾ, ਨਾ ਕਿ ਬਾਹਰ।
ਹੂੰ ਅੱਛਾ, ਅੱਜ ਦਲ ਖਾਲਸਾ ਦੇ ਵੱਲੋਂ ਕਿ ਅਹਿਮ ਪ੍ਰੈਸ ਕਾਨਫਰੰਸ ਜਲੰਧਰ 'ਚ ਕੀਤੀ ਗਈ ਹੈ, ਅਠਾਰਾਂ ਤਰੀਕ ਦੀ ਕੀ ਤੁਹਾਡੀ ਰਣਨੀਤੀ, ਅਠਾਰਾਂ ਦਸੰਬਰ ਨੂੰ ਤੁਸੀਂ ਕੀ ਕਰਨ ਜਾ ਰਹੇ?
ਅਠਾਰਾਂ ਤਰੀਕ ਨੂੰ ਅਸੀਂ ਆਪਣੇ ਵੱਲੋਂ ਸਿੰਘ ਸਾਹਿਬਾਨਾਂ ਨੂੰ ਮਿਲਣ ਦੇ ਲਈ ਆਪਣਾ ਜੋ ਸਾਡਾ ਕੇਸ ਆ ਉਹ ਅਸੀਂ ਲੈ ਕੇ ਜਾਵਾਂਗੇ। ਅਸੀਂ ਹਰ ਪੰਥਕ ਸ਼ਖਸੀਅਤ ਨੂੰ, ਜਥੇਬੰਦੀ ਨੂੰ ਅਪੀਲ ਕਰਦੇ ਹਾਂ ਕਿ ਆਓ ਅਠਾਰਾਂ ਤਰੀਕ ਨੂੰ ਇਕੱਠੇ ਹੋ ਕੇ, ਇਕੱਲੇ ਇਕੱਲੇ ਜਿਹੜੇ ਜਾ ਸਕਦੇ ਨੇ ਜੀ ਸਦਕੇ ਆ, ਪਰ ਜੇ ਅਸੀਂ ਇਕੱਠੇ ਹੋ ਕੇ ਜਾਵਾਂਗੇ ਤਾਂ ਉਹਦਾ ਮੈਸੇਜ ਅਲੱਗ ਆ। ਸੋ ਅਠਾਰਾਂ ਤਰੀਕ ਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਇਕੱਤਰ ਹੋਈਏ ਤੇ ਇਕੱਠੇ ਹੋ ਕੇ ਸਿੰਘ ਸਾਹਿਬਾਨਾਂ ਤੱਕ ਆਪਣਾ ਕੇਸ ਲੈ ਕੇ ਜਾਈਏ ਤਾਂ ਕਿ ਅਗਲੀ ਰਣਨੀਤੀ ਅਸੀਂ ਕੱਢ ਸਕੀਏ।
ਅੱਛਾ, ਇੱਥੇ ਇੱਕ ਹੋਰ ਵੀ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦੀ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਵੀ ਜਿਹੜੀ ਕਾਰਵਾਈ ਹੁੰਦੀ ਹੈ, Narain Singh Chaura ਤੇ ਵੀ ਹੋਈ ਹੈ, ਤੇ ਜਿਨ੍ਹਾਂ ਨੇ Narain Singh Chaura ਦੀ ਪੱਗ ਉਤਾਰੀ ਹੈ, ਜਿਹੜਾ ਮਸਲਾ ਤੁਸੀਂ ਬੀਤੇ ਦਿਨਾਂ ਦੇ ਵਿੱਚ ਉਠਾਇਆ ਵੀ ਹੈ, ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਵੀ ਗਏ ਸੀਗੇ ਉਸ ਨੂੰ ਲੈ ਕੇ, ਤੇ ਇਸ ਪੂਰੇ ਮੈਟਰ ਦੇ ਵਿੱਚ ਕੋਈ ਕੰਪਲੇਂਟ ਤੁਹਾਡੇ ਵੱਲੋਂ ਦਿੱਤੀ ਗਈ ਹੈ ਕਿ ਕਾਨੂੰਨ ਦੇ ਮੁਤਾਬਕ ਉਸ ਬੰਦੇ ਤੇ ਕੋਈ ਕਾਰਵਾਈ ਹੋਵੇ ਜਿਹਨੇ ਪੱਗ ਉਤਾਰੀ ਹੈ?
ਅਸੀਂ ਜਿੱਥੇ ਕੰਪਲੇਂਟ ਕਰਨੀ ਸੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਆ। ਇਹ ਸਿੱਖਾਂ ਦੀ ਕਕਾਰ ਦਾ ਮਸਲਾ ਹੈ, ਸਿੱਖਾਂ ਦੀ ਪੱਗ ਦਾ ਮਸਲਾ ਆ, ਕੋਈ ਦੁਨਿਆਵੀ ਚੀਜ਼ ਦਾ ਮਸਲਾ ਨਹੀਂ ਹੈਗਾ।
ਹੂੰ
ਸੋ ਦੁਨਿਆਵੀ ਥਾਣੇ ਦੇ ਵਿੱਚ, ਅਦਾਲਤ ਦੇ ਵਿੱਚ ਅਸੀਂ ਕੋਈ ਕੇਸ ਦੀ ਕੰਪਲੇਂਟ ਨਹੀਂ ਕੀਤੀ। ਕੰਪਲੇਂਟ ਜਿੱਥੇ ਕਰਨੀ ਸੀ ਅਸੀਂ ਅਕਾਲ ਤਖਤ ਸਾਹਿਬ ਤੱਕ ਕਰਤੀ ਆ। ਜੇ ਉੱਥੇ ਸੁਣਵਾਈ ਨਹੀਂ ਹੁੰਦੀ ਤੇ ਦੁਨਿਆਵੀ ਅਦਾਲਤਾਂ ਉਸ ਬੰਦੇ ਨੂੰ ਸਿਕਿਉਰਿਟੀ ਦਿੰਦੀਆਂ ਨੇ, ਤੇ ਉਹਨੂੰ ਹੁਣ ਉਸ ਲੈਵਲ ਤੇ ਉਸ ਕੈਟਾਗਰੀ 'ਚ ਪੈ ਗਿਆ ਆ ਬੰਦਾ ਜਿੱਥੇ ਪਹਿਲਾਂ ਸ਼ਿਵ ਸੈਨਿਕ ਹੁੰਦੇ ਸੀ ਵੀ ਸਿੱਖਾਂ ਦੇ ਖਿਲਾਫ ਚਾਰ ਗੱਲਾਂ ਕਰੋ ਤੇ ਸਿਕਿਉਰਿਟੀ ਲੈ ਲਓ। ਹੁਣ ਇਹਨੇ ਸਿੱਖ ਇੱਕ ਬੰਦੇ ਦੀ ਪੱਗ ਲਾਹ ਕੇ ਸਿਕਿਉਰਿਟੀ ਲੈ ਕੇ ਆਪਣੇ ਆਪ ਨੂੰ ਉਸੇ ਕੈਟਾਗਰੀ ਦੇ ਵਿੱਚ ਸ਼ਾਮਲ ਕਰ ਲਿਆ। ਇਸ ਬੰਦੇ ਨੂੰ ਅਸੀਂ ਇਹੋ ਹੀ ਸਿਰਫ ਕਹਿਣਾ ਚਾਹਾਂਗੇ ਵੀ ਤੂੰ ਹੁਣ ਸ਼ਿਵ ਸੈਨਿਕਾਂ ਵਾਂਗੂ ਪੰਥ ਦੋਖੀਆਂ ਦੀ ਲਿਸਟ ਦੇ ਵਿੱਚ ਸ਼ਾਮਲ ਆ। ਜਿੰਨਾ ਚਿਰ ਸਿਕਿਉਰਿਟੀ ਲੈ ਕੇ ਰਿਹਾ ਜਾਂਦਾ ਰਹਿ, ਜਿੱਦਣ ਪੰਥ ਨੂੰ ਮੌਕਾ ਮਿਲੇਗਾ ਅਸੀਂ ਆਪਣਾ ਇਨਸਾਫ ਆਪੇ ਕਰ ਲਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਪਰਮਜੀਤ ਸਿੰਘ ਮੰਡ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਬਿਲਕੁਲ ਇਹਨਾਂ ਦਾ ਕਹਿਣਾ ਕਿ ਸਿੱਖ ਸੰਗਤ ਜਿਹੜੀ ਹੈ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ Sukhbir Badal ਨੂੰ ਸਜ਼ਾ ਲਗਾਈ ਗਈ ਹੈ ਉਹ ਤੋਂ ਨਾ ਸੰਤੁਸ਼ਟ ਹੈ, ਤੇ ਇਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਜਥੇਦਾਰ ਸਾਹਿਬ ਨੂੰ ਇੱਕ ਵਾਰ ਇਸ ਤੇ ਜ਼ਰੂਰ ਸੋਚਣਾ ਚਾਹੀਦਾ। ਇਸ ਪੂਰੇ ਮਾਮਲੇ ਤੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।